ਰਹੀਮ ਹੈ, ਤੂੰ ਉੱਚੀਆਂ ਸ਼ਾਨਾਂ ਵਾਲਾ ਹੈ, ਤੇਰੇ ਘਰ ਕਦੀ ਵੀ ਕਿਸੇ ਚੀਜ਼ ਦੀ ਥੋੜ ਨਹੀਂ ਆਊ। ਐ ਅੱਲਾ, ਅਸੀਂ ਜੇ ਆਪਣੇ ਮਾਂ-ਬਾਪ ਨਾਲ ਕਦੀ ਉੱਚੀ ਵੀ ਬੋਲੇ ਆ, ਐ ਅੱਲਾ, ਸਾਨੂੰ ਮਾਫ ਕਰ ਦੇ ਅੱਲਾ। ਐ ਅੱਲਾ, ਹੁਣ ਮਾਂ-ਬਾਪ ਹੈ ਨਹੀਂ ਗੇ, ਅਸੀਂ ਆਪਣੇ ਵੱਲੋਂ ਅੱਲਾ ਪਾਕ ਬੜੇ ਖੁਸ਼ੀ ਖੁਸ਼ੀ ਤੋਰੇ ਆ, ਨਾਰਾਜ਼ਗੀ ਨਹੀਂ ਸੀ ਸਾਡੇ ਮਾਂ-ਬਾਪ ਦੀ। ਐ ਅੱਲਾ, ਤੂੰ ਉਹਨਾਂ ਨੂੰ ਤੰਦਰੁਸਤੀ ਅਤਾ ਫਰਮਾ। ਐ ਅੱਲਾ, ਉਹ ਤੜਪਿਆ, ਕੋਈ ਸਾਲ ਪਹਿਲਾਂ ਤੜਪਿਆ, ਕੋਈ 10 ਸਾਲ ਪਹਿਲਾਂ ਤੜਪਿਆ, ਕਿਸੇ ਨੇ ਹਜੇ ਬਾਅਦ ਚੋਂ ਵੀ ਤੜਪਣਾ। ਐ ਅੱਲਾ ਪਾਕ, ਇਸ ਤੜਪਣ ਨੂੰ ਅੱਲਾ ਪਾਕ ਸਬਰ ਦੇ ਵਿੱਚ ਬਦਲ ਦੇ ਅੱਲਾ। ਐ ਅੱਲਾ ਪਾਕ, ਸਾਰਿਆਂ ਦੇ ਮਾਂ-ਬਾਪ ਨੂੰ ਤੰਦਰੁਸਤੀ ਦੇ ਅੱਲਾ। ਐ ਅੱਲਾ, ਜਿਹੜੇ ਬੱਚੇ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦੇ, ਉਹਨਾਂ ਨੂੰ ਆਪਣੇ ਮਾਂ-ਬਾਪ ਦੀ ਖਿਦਮਤ ਕਰਨ ਦੀ ਤੌਫੀਕ ਅਤਾ ਫਰਮਾ। ਐ ਅੱਲਾ, ਤੂੰ ਸਾਡੇ ਸਾਰਿਆਂ ਦੇ ਹੰਝੂ ਦੇਖਦਾ ਅੱਲਾ, ਸਾਡੇ ਸਾਰਿਆਂ ਤੇ ਤਰਸ ਕਰਦਾ ਅੱਲਾ। ਐ ਅੱਲਾ, ਐ ਅੱਲਾ, ਜਿੱਦਾਂ ਸਾਡੇ ਮਾਂ-ਬਾਪ ਗਏ ਆ, ਐ ਅੱਲਾ, ਖੁਸ਼ ਗਏ ਸਾਡੇ ਮਾਂ-ਬਾਪ। ਐ ਅੱਲਾ, ਸਾਰਿਆਂ ਦੇ ਮਾਂ-ਬਾਪ ਇੰਨੇ ਖੁਸ਼ ਜਾਣ। ਜਾਣਾ ਹਰੇਕ ਨੇ ਇੱਕ ਦਿਨ, ਇੱਥੇ ਰਹਿਣਾ ਨਹੀਂ। ਇਹ ਦੁਨੀਆਦਾਰੀ ਆ, ਤੂੰ ਮੇਲਾ ਬਣਾ ਕੇ ਬੈਠਾ ਅੱਲਾ।
ਹੇ ਅੱਲਾ, ਮਾਂ-ਬਾਪ ਤੋਂ ਬਿਨਾਂ ਰਹਿਣਾ ਸੱਚੀ ਬਹੁਤ ਔਖਾ ਹੈ। ਹੇ ਅੱਲਾ, ਤੂੰ ਸਾਨੂੰ ਬਹੁਤ ਸਬਰ ਦਿੱਤਾ ਹੈ। ਹੇ ਅੱਲਾ, ਤੂੰ ਜਾਣਦਾ ਹੈ, ਤੈਨੂੰ ਹਰ ਚੀਜ਼ ਦਾ ਪਤਾ ਹੈ। ਹੇ ਅੱਲਾ, ਜਦੋਂ ਵੀ ਅਸੀਂ ਇਸ ਦੁਨੀਆ ਤੋਂ ਜਾਈਏ ਤਾਂ ਸਾਨੂੰ ਸਾਡੇ ਮਾਂ-ਬਾਪ ਨਾਲ ਜ਼ਰੂਰ ਮਿਲਾ ਦੇਈਂ। ਹੇ ਅੱਲਾ, ਸਾਰਿਆਂ ਨੇ ਹੀ ਇਸ ਦੁਨੀਆ ਤੋਂ ਜਾਣਾ ਹੈ ਤੇ ਜਿਹੜੇ ਅੱਜ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦੇ, ਉਹਨਾਂ ਨੂੰ ਆਪਣੇ ਮਾਂ-ਬਾਪ ਨੂੰ ਪੁੱਛਣ ਦੀ ਸਮਝ ਦੇਈਂ। ਹੇ ਅੱਲਾ, ਤੂੰ ਸਾਡੇ ਸਾਰਿਆਂ ਦੇ ਹੰਝੂ ਵੇਖਦਾ ਹੈ, ਸਾਡੇ ਸਾਰਿਆਂ ਤੇ ਤਰਸ ਜ਼ਰੂਰ ਕਰ ਲਈਂ। ਕਿਸੇ ਦੇ ਮਾਂ-ਬਾਪ ਨਾ ਖੋਹੀਂ ਰੱਬਾ। ਪਿਤਾ ਦੀ ਆਖਰੀ ਦੁਆ ਦੀ ਨਮਾਜ਼ ਮੌਕੇ ਭੁੱਬਾਂ ਮਾਰ ਰੋ ਰਹੇ ਖਾਨ ਸਾਹਿਬ ਦੇ ਇਹ ਸ਼ਬਦ ਦਿਲ ਨੂੰ ਸੱਚੀ ਝੰਜੋੜਨ ਵਾਲੇ ਨੇ। ਹਾਲਾਂਕਿ ਕੁਝ ਸਮਾਂ ਪਹਿਲਾਂ ਖਾਨ ਸਾਹਿਬ ਦੇ ਮਾਤਾ ਅਤੇ ਪਿਤਾ ਦੋਵਾਂ ਦਾ ਦੇਹਾਂਤ ਹੋ ਗਿਆ ਤੇ ਇਸ ਮਗਰੋਂ ਖਾਨ ਸਾਹਿਬ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ ਤੇ ਅੱਜ ਉਹਨਾਂ ਦੀ ਮਾਂ-ਬਾਪ ਦੀ ਆਖਰੀ ਨਮਾਜ਼ ਸੀ, ਉਹਨਾਂ ਦੀ ਦੁਆ ਦੀ ਆਖਰੀ ਨਮਾਜ਼ ਸੀ ਤੇ ਇਸ ਮੌਕੇ ਤੇ ਪੰਜਾਬੀ ਇੰਡਸਟਰੀ ਦਾ ਹਰ ਚਿਹਰਾ ਖਾਨ ਸਾਹਿਬ ਦੇ ਲਈ ਜ਼ਰੂਰ ਖੜ੍ਹਿਆ ਹੈ, ਖਾਨ ਸਾਹਿਬ ਨੂੰ ਮਿਲਣ ਦੇ ਲਈ ਜ਼ਰੂਰ ਪਹੁੰਚਿਆ ਹੈ। ਉਹਨਾਂ ਦਾ ਪਿੰਡ ਕਪੂਰਥਲਾ ਦੇ ਕੋਲ ਹੈ, ਜਿੱਥੇ ਉਹਨਾਂ ਦੀ ਮਾਤਾ ਅਤੇ ਪਿਤਾ ਦੋਵਾਂ ਨੂੰ ਜਿਹੜਾ ਸਪੁਰਦੇ ਖਾਕ ਕੀਤਾ ਗਿਆ ਸੀ ਤੇ ਅੱਜ ਉਹਨਾਂ ਦੋਵਾਂ ਦੀ ਹੀ ਆਖਰੀ ਨਮਾਜ਼ ਸੀ। ਤੇ ਇਹ ਜ਼ਰੂਰ ਦੱਸ ਦਈਏ ਕਿ ਉਹਨਾਂ ਦੀ ਮਾਤਾ ਜਿਹੜੇ ਸੀ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤਾਂ ਅਚਨਚੇਤ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਖਾਨ ਸਾਹਿਬ ਕੈਨੇਡਾ ਛੱਡ ਕੇ ਭਾਰਤ ਆ ਜਾਂਦੇ ਨੇ। ਤਾਂ ਜਿੱਥੇ ਇੱਕ ਪਾਸੇ ਮਾਂ ਦਾ ਦੁੱਖ ਹਜੇ ਭਰਿਆ ਨਹੀਂ ਸੀ, ਮਾਂ ਦੇ ਜਾਣ ਦਾ ਦੁੱਖ ਹਜੇ ਭੁੱਲ ਨਹੀਂ ਸਕੇ ਸੀ, ਤਾਂ 15 ਦਿਨ ਮਗਰੋਂ ਹੀ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ। ਜਦੋਂ ਇਹ ਖਬਰ ਹਰ ਕਿਸੇ ਨੂੰ ਪਤਾ ਚੱਲਦੀ ਹੈ ਤਾਂ ਹਰ ਕੋਈ ਡੂੰਘੇ ਸਦਮੇ ਦੇ ਵਿੱਚ ਜ਼ਰੂਰ ਆ ਜਾਂਦਾ ਹੈ। ਤੇ ਜਿੱਥੇ ਇੱਕ ਪਾਸੇ ਹਰ ਪਿੰਡ ਵਾਸੀ, ਹਰ ਰਿਸ਼ਤੇਦਾਰ, ਹਰ ਇੰਡਸਟਰੀ ਦਾ ਉਹ ਚਿਹਰਾ ਖਾਨ ਸਾਹਿਬ ਦੇ ਕੋਲ ਜਾਂਦਾ ਹੈ ਤੇ ਦੂਜੇ ਪਾਸੇ ਖਾਨ ਸਾਹਿਬ ਜਿਸ ਤਰੀਕੇ ਦੇ ਨਾਲ ਭੁੱਬਾਂ ਮਾਰ-ਮਾਰ ਰੋਂਦੇ ਨੇ, ਜਦੋਂ ਖਾਨ ਸਾਹਿਬ ਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ ਹੈ ਕਿ ਮਾਂ-ਪਿਓ ਆਪਣੀ ਜ਼ਿੰਦਗੀ ਦੇ ਵਿੱਚ ਹੋਣੇ ਕਿੰਨੇ ਜ਼ਿਆਦਾ ਜ਼ਰੂਰੀ ਨੇ, ਤੇ ਅੱਜ ਜਦੋਂ ਮਾਂ-ਬਾਪ ਖਾਨ ਸਾਹਿਬ ਦੇ ਸਿਰ ਦੇ ਉੱਤੇ ਨਹੀਂ ਨੇ, ਉਹਨਾਂ ਦਾ ਹੱਥ ਖਾਨ ਸਾਹਿਬ ਦੇ ਸਿਰ ਦੇ ਉੱਤੇ ਨਹੀਂ ਹੈ, ਤਾਂ ਖਾਨ ਸਾਹਿਬ ਭੁੱਬਾਂ ਮਾਰ-ਮਾਰ ਸਾਰਿਆਂ ਨੂੰ ਇਹੋ ਅਪੀਲ ਕਰਦੇ ਨੇ ਕਿ ਤੁਹਾਡੇ ਕੋਲ ਹਜੇ ਵੀ ਮੌਕਾ ਹੈ, ਹਜੇ ਵੀ ਤੁਹਾਡੇ ਸਾਰਿਆਂ ਕੋਲ ਸਮਾਂ ਹੈ, ਆਪਣੇ ਮਾਂ-ਬਾਪ ਨੂੰ ਕਦੇ ਵੀ ਉੱਚਾ ਨੀਵਾਂ ਨਾ ਬੋਲੋ, ਹਮੇਸ਼ਾ ਆਪਣੇ ਮਾਂ-ਬਾਪ ਦੀ ਕਦਰ ਕਰੋ, ਕਿਉਂਕਿ ਸਭ ਕੁਝ ਮਿਲ ਜਾਂਦਾ ਹੈ ਪਰ ਮਾਂ-ਬਾਪ ਮੁੜ ਕੇ ਨਹੀਂ ਮਿਲਦੇ। ਤੇ ਇਸ ਚੀਜ਼ ਦਾ ਗਮ ਜਿਹੜਾ ਹੈ ਖਾਨ ਸਾਹਿਬ ਨੂੰ ਪੂਰੀ ਉਮਰ ਤੱਕ ਜਿਹੜਾ ਹੈ ਜ਼ਰੂਰ ਸਤਾਏਗਾ। ਤੇ ਅੱਜ ਜਦੋਂ ਉਹ ਆਪਣੀ ਮਾਤਾ ਪਿਤਾ ਦੇ ਲਈ ਦੁਆ ਕਰ ਰਹੇ ਸੀ, ਨਮਾਜ਼ ਪੜ੍ਹ ਰਹੇ ਸੀ, ਤਾਂ ਜੋ ਕੱਲਾ ਕੱਲਾ ਸ਼ਬਦ ਖਾਨ ਸਾਹਿਬ ਦੇ ਮੂੰਹੋਂ ਨਿਕਲਦਾ ਹੈ, ਜੋ ਕੱਲੀ ਕੱਲੀ ਦੁਆ ਖਾਨ ਸਾਹਿਬ ਦੇ ਮੂੰਹੋਂ ਨਿਕਲਦੀ ਹੈ, ਉਹ ਸੱਚੀ ਸ਼ਬਦ ਜਿਹੜੇ ਨੇ ਉਹ ਦਿਲ ਨੂੰ ਝੰਜੋੜਨ ਵਾਲੇ ਨੇ। ਹਰ ਕਿਸੇ ਦੇ ਵੱਲੋਂ ਖਾਨ ਸਾਹਿਬ ਦੇ ਨਾਲ ਦੁੱਖ ਵੰਡਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਜਿੰਨਾ ਮਰਜ਼ੀ ਕੋਈ ਦੁੱਖ ਵੰਡਾ ਲਵੇ, ਪਰ ਜਿਹੜੀ ਉਸ ਸ਼ਖਸ ਤੇ ਬੀਤਦੀ ਹੈ ਉਹ ਸਿਰਫ ਉਹੀ ਜਾਣਦਾ ਹੈ। ਜਿਸ ਦੇ ਨਾਲ ਜੋ ਬੀਤਦੀ ਹੈ ਉਸ ਦਾ ਅਹਿਸਾਸ ਸਿਰਫ ਉਸ ਸ਼ਖਸ ਨੂੰ ਹੀ ਹੁੰਦਾ ਹੈ। ਤੇ ਅੱਜ ਜਦੋਂ ਖਾਨ ਸਾਹਿਬ ਇਸ ਤਰੀਕੇ ਦੇ ਨਾਲ ਦੁਆ ਕਰਦੇ ਹੋਏ ਨਜ਼ਰ ਆਏ ਨੇ, ਤਾਂ ਹਰ ਕਿਸੇ ਨੇ ਅਰਦਾਸ ਕਹਿ ਸਕਦੇ ਹਾਂ ਜਾਂ ਦੁਆ ਆਪਣੇ ਮਾਂ-ਪਿਓ ਦੇ ਲਈ ਜ਼ਰੂਰ ਕੀਤੀ ਹੈ। ਤੇ ਉੱਥੇ ਹੀ ਖਾਨ ਸਾਹਿਬ ਦੇ ਨਾਲ ਦੁੱਖ ਵੰਡਾਉਣ ਦੇ ਲਈ ਅੱਜ ਇੰਡਸਟਰੀ ਦਾ ਕੱਲਾ-ਕੱਲਾ ਚਿਹਰਾ ਪਹੁੰਚਿਆ ਹੈ। ਹਰ ਕੋਈ ਉੱਥੇ ਦੁੱਖ ਵੰਡਾਉਣ ਦੇ ਲਈ ਖਾਨ ਸਾਹਿਬ ਦੇ ਨਾਲ ਪਹੁੰਚਿਆ। ਬੇਸ਼ੱਕ ਉਹ ਹੰਸਰਾਜ ਹੰਸ ਹੋਣ, ਕਮਲ ਖਾਨ ਹੋਵੇ, ਜੀ ਖਾਨ ਹੋਣ ਜਾਂ ਇੰਡਸਟਰੀ ਦੇ ਹੋਰ ਕਈ ਸਾਰੇ ਚਿਹਰੇ ਜਿਹੜੇ ਨੇ ਉਹ ਅੱਜ ਸਮਾਂ ਕੱਢ ਕੇ ਖਾਨ ਸਾਹਿਬ ਦੇ ਕੋਲ ਗਏ ਨੇ, ਉਹਨਾਂ ਨੂੰ ਮਿਲੇ ਨੇ, ਉਹਨਾਂ ਨੂੰ ਹੌਸਲਾ ਦਿੱਤਾ ਹੈ, ਕਿਉਂਕਿ ਇਹ ਜਿਹੜਾ ਗਮ ਹੈ ਉਹ ਸਭ ਤੋਂ ਵੱਡਾ ਗਮ ਹੈ। ਇਸ ਤੋਂ ਵੱਡਾ ਕੰਮ ਸ਼ਾਇਦ ਹੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਹੋਵੇ ਜਿਸ ਦੇ ਸਿਰ ਦੇ ਉੱਤੇ ਮਾਂ ਪਿਓ ਦਾ ਸਾਇਆ ਨਹੀਂ ਹੈ, ਜਿਸ ਦੇ ਸਿਰ ਦੇ ਉੱਤੇ ਹੁਣ ਕਿਸੇ ਨੂੰ ਕਹਿ ਸਕਦੇ ਹਾਂ ਕਿ ਦੁੱਖ ਵੰਡਾਉਣ ਵਾਲਾ ਕੋਈ ਨਹੀਂ ਹੈ। ਉਸ ਲਈ ਸਭ ਤੋਂ ਵੱਡਾ ਦੁੱਖ ਸਿਰਫ ਇਹੀ ਹੈ ਕਿ ਅੱਜ ਮਾਂ ਪਿਓ ਜਿਹੜੇ ਨੇ ਉਹ ਕਿਸੇ ਦੇ ਸਿਰ ਤੇ ਨਹੀਂ ਨੇ। ਹਾਲਾਂਕਿ ਇਸ ਦੁਆ ਦੌਰਾਨ ਉੱਚੀ ਪੱਬਾਂ ਮਾਰ-ਮਾਰ ਕੇ ਖਾਨ ਸਾਹਿਬ ਸਿਰਫ ਇਹੀ ਗੱਲ ਆਖਦੇ ਨੇ ਕਿ ਹੇ ਅੱਲਾ, ਮੈਨੂੰ ਮਾਂ-ਬਾਪ ਤੋਂ ਬਿਨਾਂ ਰਹਿਣਾ ਮੇਰੇ ਲਈ ਸੱਚੀ ਬਹੁਤ ਔਖਾ ਹੈ, ਮੈਨੂੰ ਸਬਰ ਦੇਈਂ ਤੇ ਮੈਂ ਤੇਰਾ ਸ਼ੁਕਰ ਮਨਾਨਾ ਕਿ ਤੂੰ ਮੈਨੂੰ ਸਬਰ ਦਿੱਤਾ ਹੈ। ਤੇ ਅੱਜ ਜਿਹੜੇ ਲੋਕੀ ਜਾਂ ਜਿਹੜੇ ਸ਼ਖਸ ਆਪਣੇ ਮਾਂ-ਪਿਓ ਦੀ ਕਦਰ ਨਹੀਂ ਕਰਦੇ, ਉਹਨਾਂ ਨੂੰ ਸਮਝ ਦੇਈਂ ਕਿ ਉਹ ਆਪਣੇ ਮਾਂ-ਬਾਪ ਦੇ ਹੰਝੂ ਸਮਝਣ, ਆਪਣੇ ਮਾਂ-ਬਾਪ ਦਾ ਦੁੱਖ ਸਮਝਣ ਤੇ ਉਹਨਾਂ ਦਾ ਸਹਾਰਾ ਜ਼ਰੂਰ ਬਣਨ, ਕਿਉਂਕਿ ਮੈਨੂੰ ਪਤਾ ਹੈ ਅੱਜ ਜੋ ਮੈਂ ਖੋਇਆ ਹੈ ਉਸ ਤੋਂ ਵੱਡਾ ਗਮ, ਉਸ ਤੋਂ ਵੱਡੀ ਚੀਜ਼ ਹੋਰ ਕੋਈ ਵੀ ਨਹੀਂ ਹੋ ਸਕਦੀ। ਤੇ ਅੱਜ ਦੀ ਇਹ ਜਿਹੜੀ ਦੁਆ ਸੀ, ਉਹ ਸੱਚੀ ਬਹੁਤ ਮੇਰੇ ਲਈ ਔਖੀ ਸੀ, ਕਿਉਂਕਿ ਅੱਜ ਮੇਰੇ ਲਈ ਮੇਰੇ ਮਾਂ ਪਿਓ ਸੱਚੀ ਬਹੁਤ ਜ਼ਰੂਰੀ ਸੀ। ਮੈਨੂੰ ਲੋੜ ਸੀ ਅੱਜ ਉਸ ਵੇਲੇ, ਜਦੋਂ ਮੈਨੂੰ ਲੋੜ ਸੀ ਤਾਂ ਅੱਲਾ ਨੇ ਮੇਰੇ ਮਾਂ ਪਿਓ ਹੀ ਮੈਥੋਂ ਖੋਹ ਲਏ ਤੇ ਅੱਜ ਮੈਂ ਬਿਲਕੁਲ ਬੇਸਹਾਰਾ ਬਣ ਚੁੱਕਿਆ ਹਾਂ ਤੇ ਮੈਂ ਦੁਆ ਕਰਦਾ ਕਿ ਮੈਨੂੰ ਤੁਸੀਂ ਸਬਰ ਦਿਓ।